ਤੁਸੀਂ ਮਾਰਕੀਟ 'ਚ ਸੁਣਿਆ ਹੋਊਗਾ ਜੀ, ਇੱਕ ਪਾਸੇ ਤਾਂ ਚੀਜ਼ ਵਿਕ ਰਹੀ ਆ 5000 ਦੀ, ਇੱਕ ਪਾਸੇ ਉਹੀ ਚੀਜ਼ ਵਿਕ ਰਹੀ ਆ 2500 ਦੀ, 2000 ਦੀ, 2500 ਦੀ। ਇੱਥੇ ਇਕੱਲਾ ਦਿਖਾਵਾ ਹੀ ਆ ਪੱਲੇ ਇਹਦੇ। ਲਓ,
ਇਹ 'ਚ ਕੁਛ ਨਹੀਂ ਹੈਗਾ ਜੀ, ਇੱਕ ਕਾਰਡ ਆ ਮਸ਼ੀਨ, ਬਾਕੀ ਖਾਲੀ ਪਈ ਆ। ਜਦੋਂ ਖਰਾਬ ਹੋ ਗਈ ਸੁੱਟ ਦੋ, ਇਹਦਾ ਕੋਈ ਹੱਲ ਨਹੀਂ। ਹਾਂਜੀ।
ਆ ਵੀ ਤੁਹਾਡੀ ਹੋਈ ਆ, ਇਹ ਹੈਗੀ ਆ ਗਿੱਠ ਦੀ, ਹਨਾ?
ਹਾਂਜੀ, ਹੈ ਕੰਪਲੀਟ। ਹਾਂਜੀ ਹਾਂ। ਹਾਂਜੀ।
ਤੇ ਉਹਦਾ ਮੈਂ ਢੱਕਣ ਚੱਕ ਕੇ ਦਿਖਾਉਣਾ, ਮਸ਼ੀਨ ਤਾਂ ਫੇਰ ਦਿਖਾਵਾਂਗੇ। ਹੁਣ ਇਹ ਆ ਜੀ ਜਿਹੜੀ 2500 ਦੀ ਜਾਂ ਇਦੋਂ ਵੀ ਘੱਟ, ਇਹ ਹੈਗੀ ਆ ਸਵਾ ਗਿੱਠ ਦੀ, ਸਵਾ ਤੋਂ ਵੀ ਵੱਧ ਹੀ ਹੋਊਗੀ।
ਹਾਂਜੀ ਹਾਂ। ਵਾਧੇ ਹੋ ਗਏ ਜੀ।
ਫਿਰ ਤੁਹਾਡੇ ਵਾਲੀ ਕਿਉਂ 5000 ਦੀ ਆ ਜੀ? ਹੁਣ ਇਹਨੇ ਕਾਰਨ ਕੀ ਆ? ਜਿਹੜੀਆਂ ਛੋਟੀਆਂ ਆ ਮਸ਼ੀਨਾਂ ਨੇ, ਇਹਨਾਂ ਦਾ ਵੀ ਡਿਮਾਂਡ ਵੱਧ ਆ। ਫਿਰ ਹੁਣ ਇਹ ਹਰੇਕ ਬੰਦੇ ਤੋਂ ਤਿਆਰ ਨਹੀਂ ਕਰਾਉਂਦੇ। ਮਾੜਾ ਮਾਲ ਤਾਂ ਹਰੇਕ ਬੰਦੇ ਤੋਂ ਤਿਆਰ ਕਰਾਇਆ ਜਾ ਸਕਦਾ, ਜਿਹੜਾ ਵਧੀਆ ਮਾਲ ਆ ਉਹ ਆਪ ਤਿਆਰ ਕੀਤਾ ਜਾਂਦਾ ਹੁੰਦਾ ਹੈਗਾ। ਫੇਰ ਆਪਦੇ ਆਪ ਤੇ ਭਰੋਸਾ ਹੁੰਦਾ ਵੀ ਮੈਂ ਕੀਤੀ ਆ ਚੀਜ਼ ਤਿਆਰ, ਵੀ ਮੈਂ ਮਾੜੀ ਨਹੀਂ ਕੀਤੀ, ਹਨਾ ਜੀ ਅਨਵਰ ਜੀ?
ਹਾਂਜੀ ਹਾਂ, ਬਿਲਕੁਲ ਉਹ ਵੀ ਹੁੰਦੀ ਹੈ ਜੀ।
ਇਹੀ ਹੈ ਗੱਲ। ਅੱਛਾ, ਰਿਪੇਅਰ ਵੀ ਕਰ ਦਿੰਦੇ ਹੋ ਵਾਢੇ ਵਾਲਾ?
ਰਿਪੇਅਰ ਵੀ ਕਰ ਦਿੰਦੇ ਹਾਂ ਜੀ। ਹਾਂਜੀ ਹਾਂ, ਵਾਢੇ ਵਾਲਾ ਜੀ।
ਠੀਕ ਆ। ਅੱਛਾ, ਹੁਣ ਜਿਹੜਾ ਦਰਸ਼ਕਾਂ ਦਾ ਸਵਾਲ ਸੀ ਵੀ 8 ਨੰਬਰ ਰਾਡ ਚੱਲੂ, ਇਹਦੇ ਚੱਲੂਗਾ ਜੀ?
ਹਾਂਜੀ, ਬਿਲਕੁਲ ਚੱਲੂਗਾ ਜੀ। ਇਹ ਮਸ਼ੀਨ 'ਤੇ 8 ਨੰਬਰ ਰਾਡ ਵੀ ਚੱਲੂਗਾ ਜੀ।
ਠੀਕ ਹੈ ਜੀ।
ਹਾਂਜੀ।
ਹੁਣ ਮੰਜ਼ਲਾਂ ਦੀ ਗਿਣਤੀ ਕਰਦੇ ਹਾਂ।
ਅਸੀਂ ਹਾਂਜੀ।
ਇਹ ਹੋ ਗਈ 2500 ਦੀ, ਇਹ ਹੋ ਗਈ ਕਿੰਨੇ ਦੀ ਹੈ?
ਹਾਂਜੀ। ਇਹ 5000 ਦੀ ਸਿਰਫ ਜੀ।
ਇਹ 5000 ਦੀ।
ਹਾਂਜੀ।
ਇਹਦੇ ਵਿੱਚ ਹੋ ਗਿਆ ਇੱਕ ਕਾਰਡ, ਹਨਾ?
ਹਾਂਜੀ।
ਇਹਦੇ ਵਿੱਚ ਕਿੰਨੇ ਨੇ? ਸਤਿ ਸ਼੍ਰੀ ਅਕਾਲ ਦੋਸਤੋ, Longowalia Gobind Singh ਪੇਜ ਤੇ ਸਵਾਗਤ ਹੈ। ਅੱਜ ਕੰਪੈਰੀਜ਼ਨ ਕਰਨਾਗਾ। ਕੰਪੈਰੀਜ਼ਨ ਕਿਵੇਂ? ਜਿਵੇਂ ਹੁਣ ਕਹਿ ਦਿੰਨੇ ਆ ਵੀ ਆਹ ਤਾਂ ਜੀ ਕੋਬਰਾ ਗਾ ਤੇ ਇੱਕ ਪਾਸੇ ਮਿੱਟੀ ਖਾਣਾ ਡੱਡੂ ਖਾਣਾ ਹੁੰਦਾ, ਹਨਾ? ਡੱਡੂ ਖਾਣੇ ਦੀ ਜ਼ਹਿਰ ਤੇ ਕੋਬਰੇ ਦੀ ਜ਼ਹਿਰ 'ਚ ਕਿੰਨਾ ਕੁ ਫਰਕ ਹੁੰਦਾ ਗਾ। ਮੰਨ ਲਓ ਕਈ ਦਵਾਈਆਂ 'ਚ ਵੀ ਸੱਪ ਦੀ ਜ਼ਹਿਰ ਪੈਂਦੀ ਹੁੰਦੀ, ਉੱਥੇ ਡੱਡੂ ਖਾਣੇ ਦੀ ਜ਼ਹਿਰ ਨਹੀਂ ਪੈਂਦੀ ਹੁੰਦੀ, ਉੱਥੇ ਪੈਂਦੀ ਹੁੰਦੀ ਜਿਹੜਾ ਕੋਬਰਾ ਹੁੰਦਾ, ਕਿੰਗ ਕੋਬਰਾ। ਉਹੀ ਕੰਪੈਰੀਜ਼ਨ ਅੱਜ ਆਪਾਂ ਨੇ ਕਰਨਾਗਾ। ਕਰਨਾ ਕਾਹਦੇ ਵਿੱਚ ਆ? ਤੁਸੀਂ ਮਾਰਕੀਟ 'ਚ ਸੁਣਿਆ ਹੋਊਗਾ ਜੀ, ਇੱਕ ਪਾਸੇ ਤਾਂ ਚੀਜ਼ ਵਿਕ ਰਹੀ ਆ 5000 ਦੀ, ਇੱਕ ਪਾਸੇ ਉਹੀ ਚੀਜ਼ ਵਿਕ ਰਹੀ ਆ 2500 ਦੀ, 2000 ਦੀ, 2500 ਦੀ। ਅਗਲਾ ਕਹਿੰਦਾ ਜੀ ਵੀ ਓਨੀ ਹੀ ਘੈਂਟ ਆ, ਪਰ ਜਦੋਂ ਆਪਾਂ ਨਾ ਉਹਦਾ ਢੱਕਣ ਚੱਕਦੇ ਆ, ਸੱਪ ਨੂੰ ਪਟਾਰੀ ਚੋਂ ਕੱਢਦੇ ਆ ਜਾਂ ਮਸ਼ੀਨ ਦਾ ਢੱਕਣ ਚੱਕਦੇ ਆ, ਨਤੀਜਾ ਤਾਂ ਫੇਰ ਆਉਂਦਾ ਗਾ। ਖੜੇ ਆ ਖੰਨਾ ਰੋਡ ਤੇ ਮਲੇਰਕੋਟਲੇ ਦੇ ਵਿੱਚ। ਪਹਿਲਾਂ ਦੋ ਵੀਡੀਓ ਪੈ ਚੁੱਕੀਆਂ ਨੇ ਇਹਨਾਂ ਦੀਆਂ, ਗਲੈਕਸੀ ਵੈਲਡਿੰਗ ਵਾਲਿਆਂ ਦੀਆਂ। ਇੰਨਾ ਕੁ ਪਿਆਰ ਦਿੱਤਾ, ਇੰਨਾ ਕੁ ਪਿਆਰ ਦਿੱਤਾ, ਉਹਦਾ ਮੈਂ ਧੰਨਵਾਦੀ ਹਾਂ ਸੱਚੀ, ਬਹੁਤ ਪਿਆਰ ਮਿਲਿਆਗਾ। ਵੈਸੇ ਤਾਂ ਸਾਰੀਆਂ ਵੀਡੀਓ ਤੇ ਮਿਲਦਾ ਗਾ, ਇੱਥੇ ਵੀ ਬਹੁਤ ਪਿਆਰ ਮਿਲਿਆ, ਪਰ ਅਨਵਰ ਜੀ ਜਿਹੜੇ ਇੱਥੇ ਦੇ ਓਨਰ ਨੇ ਨਾ, ਉਹਨਾਂ ਨੇ ਵੀ ਸਵਾਦ ਲਿਆਤਾ। ਜਿਹੜਾ ਵੀ ਕਸਟਮਰ ਲੈ ਕੇ ਆਇਆਗਾ, ਉਹਨੇ ਮੈਨੂੰ ਲੱਗਦਾ ਮੈਨੂੰ ਦਿਲੋਂ ਦਿਲੋਂ ਅਸੀਸਾਂ ਹੀ ਦਿੱਤੀਆਂ ਹੋਣਗੀਆਂ। ਗਾਲਾਂ ਕੱਢਣ ਵਾਲਾ ਤਾਂ ਇਹਨਾਂ ਨੇ ਕੋਈ ਗੁੰਜਾਇਸ਼ ਹੀ ਨਹੀਂ ਛੱਡੀ, ਕਿਉਂਕਿ ਮਾਲ ਹੀ ਇੰਨਾ ਵਧੀਆ ਦਿੱਤਾ। ਅੱਜ ਫੇਰ ਗੱਲਬਾਤ ਕਰਦੇ ਹਾਂ। ਸਿਹਤਾਂ ਜੀ?
ਹਾਂਜੀ, ਸਭ ਠੀਕ ਹੈ ਜੀ।
ਅੱਛਾ, ਇੱਕ ਆਹ ਮਸ਼ੀਨ ਪਈ ਆ, ਪਹਿਲੀ ਗੱਲ ਤਾਂ ਮੈਂ ਤੁਹਾਨੂੰ ਲਾਂਭਾ ਦਿੰਨਾ ਤੁਸੀਂ ਲੋਕਾਂ ਨੂੰ ਠੱਗੀ ਜਾਂਦੇ ਹੋ।
ਜੀ, ਨਹੀਂ ਜੀ, ਇਹ ਲਾਂਭੇ ਵਾਲੀ ਚੀਜ਼ ਹੈ ਜੀ ਇਹ ਤਾਂ।
ਨਹੀਂ, ਮੈਂ ਦਿੰਨਾ ਵੀ ਤੁਸੀਂ ਲੋਕਾਂ ਨੂੰ ਠੱਗੀ ਜਾਂਦੇ ਹੋ। ਆਹ ਮਸ਼ੀਨ ਨਾ ਤੁਸੀਂ ਵੀਡੀਓ ਦੇਖੀ ਜਾਓ, ਮਾਰਕੀਟ ਦੇ ਵਿੱਚ 2500-2500 ਦੀਆਂ ਜਾਂ ਇਦੋਂ ਵੀ ਘੱਟ ਮਿਲ ਜਾਂਦੀਆਂ ਨੇ।
ਹਾਂਜੀ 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 ਹਾਂ, ਬਿਲਕੁਲ ਮਿਲਦੀ ਹੈ ਜੀ।
ਆਹ ਵੈਲਡਿੰਗ ਮਸ਼ੀਨ ਆ, ਇਹ ਚ ਐਂ ਦੱਸੋ ਵੀ 2500 ਦੀ ਇਹ 235 ਆ, ਤੁਹਾਡੇ ਵਾਲੀ ਮਸ਼ੀਨ ਆ ਖੁੱਲੀ ਹੋਈ ਹੈ ਦੋਹੇ, ਚਲੋ ਖੁੱਲੀਆਂ ਹੀ ਪਈਆਂ ਨੇ।
ਹਾਂਜੀ ਹਾਂਜੀ।
ਇਹ ਕਿੰਨੀ ਆ ਜੀ?
ਇਹ 255, 250।
ਅੱਛਾ ਚਲੋ 255, 250 ਆ, ਸੌਰੀ, ਇਹ ਹੈਗੀ ਆ 250।
ਹਾਂਜੀ ਹਾਂਜੀ ਹਾਂਜੀ
ਇੱਧਰ ਜੇ ਹੁਣ ਆਪਾਂ ਕੱਦ ਦੀ ਗੱਲ ਕਰੀਏ ਹਨਾ, ਆ ਵੀ ਤੁਹਾਡੀ ਹੋਈ ਆ, ਇਹ ਹੈਗੀ ਆ ਗਿੱਠ ਦੀ ਹਨਾ, ਤੇ ਉਹਦਾ ਮੈਂ ਢੱਕਣ ਚੱਕ ਕੇ ਦਿਖਾਉਣਾ, ਮਸ਼ੀਨ ਤਾਂ ਫੇਰ ਦਿਖਾਵਾਂਗੇ।
ਹਾਂਜੀ ਹਾਂਜੀ ਹੈ ਕੰਪਲੀਟ। ਹਾਂਜੀ ਹਾਂ। ਹਾਂਜੀ
ਹੁਣ ਇਹ ਆ ਜੀ ਜਿਹੜੀ 2500 ਦੀ ਜਾਂ ਇਦੋਂ ਵੀ ਘੱਟ, ਇਹ ਹੈਗੀ ਆ ਸਵਾ ਗਿੱਠ ਦੀ, ਸਵਾ ਤੋਂ ਵੀ ਵੱਧ ਹੀ ਹੋਊਗੀ।
ਹਾਂਜੀ ਹਾਂ, ਵਾਧੇ ਹੋ ਗਈ।
ਫਿਰ ਤੁਹਾਡੇ ਵਾਲੀ ਕਿਉਂ 5000 ਦੀ ਆ ਜੀ?
ਸਾਡੇ ਵਾਲੀ ਦੇਖੋ ਜੀ, ਹਾਂ ਵਿੱਚੋਂ ਦੇਖੋ ਤੁਸੀਂ ਇਹਨਾਂ ਦੀ ਜਿਹੜੀ 2500 ਵਾਲੀ ਮਸ਼ੀਨ ਆ ਜੀ, ਇਹਦੇ ਵਿੱਚ ਸਿਰਫ ਇੱਕ ਕਾਰਡ ਹੀ ਲੱਗਿਆ ਜੀ।
ਛੋਟੀ ਆ ਤਾਂ। ਹਾਂ,
ਆਹ ਦਿਖਾਓ।
ਅੱਛਾ, ਫਿਰ ਇਹ 'ਚ ਤਾਂ ਇੱਕ ਕਾਰਡ ਲੱਗਿਆ, ਗੱਲ ਤਾਂ ਐ ਵੀ ਚੱਲਦੀ ਤਾਂ ਉਨੀ ਹੋਊਗੀ ਜਦ ਐਡੀ ਵੱਡੀ ਬਣਾਤੀ ਅਗਲੇ ਨੇ ਜੀ।
ਹਾਂਜੀ ਹਾਂ। ਨਹੀਂ ਜੀ ਨਹੀਂ, ਬਿਲਕੁਲ ਨਹੀਂ ਚੱਲਦੀ ਜੀ ਇਹ। 10-20 ਰਾੜਾਂ ਤੇ ਹੀ ਇਹ ਫੁੱਕ ਜਾਂਦੀ ਹੈ ਜੀ, ਮੱਚ ਜਾਂਦੀ ਹੈ। ਇਹਦੇ ਵਿੱਚ ਸਿਰਫ ਇੱਕ IGBT ਲਾਇਆ ਜੀ, ਇਹ ਦੇਖੋ ਇੱਕ IGBT, ਇੱਕ ਇੱਧਰ ਲਗਾਇਆ, ਇੱਕ ਇੱਧਰ ਲਗਾਇਆ।
ਅੱਛਾ,
ਅਸੀਂ ਇਹਦੇ ਵਿੱਚ 4 IGBT ਲਾਏ ਨੇ ਆਪਣੀ ਮਸ਼ੀਨ 'ਚ।
ਖੜ ਜਾਓ, ਹੁਣ ਐਂ ਦੇਖੋ ਦਰਸ਼ਕੋ, ਖੋਲ ਕੇ ਤੁਹਾਨੂੰ ਦਿਖਾ ਰਹੇ ਆ।
ਹਾਂਜੀ
ਹੁਣ ਮੰਜ਼ਲਾਂ ਦੀ ਗਿਣਤੀ ਕਰਦੇ ਆ।
ਅਸੀਂ ਹਾਂਜੀ
ਇਹ ਹੋ ਗਈ 2500 ਦੀ, ਇਹ ਹੋ ਗਈ ਕਿੰਨੇ ਦੀ?
ਹਾਂਜੀ। ਇਹ 5000 ਦੀ ਸਿਰਫ ਜੀ।
ਇਹ 5000 ਦੀ।
ਹਾਂਜੀ
ਇਹਦੇ ਵਿੱਚ ਹੋ ਗਿਆ ਇੱਕ ਕਾਰਡ ਹਨਾ, ਇਹਦੇ ਵਿੱਚ ਕਿੰਨੇ ਨੇ ਆ?
ਹਾਂਜੀ। ਇਹ 'ਚ 4 ਕਾਰਡ ਨੇ ਜੀ। ਇੱਕ ਆਹ ਕਾਰਡ ਆ ਜੀ, ਇੱਕ ਆਹ ਸਟਾਰਟਿੰਗ ਕਾਰਡ ਆ ਜੀ, ਅਤੇ ਕਪੈਸਿਟਰ ਕਾਰਡ ਹੋ ਗਿਆ ਜੀ ਇੱਧਰ, ਅਤੇ ਡੈਡ ਕਾਰਡ ਹੋ ਗਿਆ ਜੀ।
ਹਾਂ, ਅੱਛਾ, ਹੂੰ ਹੂੰ, ਅੱਛਾ,
ਇੱਕ ਚੌਕ ਐਕਸਟਰਾ ਲਗਾਈ ਹੈ ਜੀ ਵਿੱਚ ਇਹਦੇ।
ਠੀਕ ਆ।
ਪੂਰੀ ਪਾਵਰਫੁਲ ਮਸ਼ੀਨ ਆ ਜੀ।
ਮੰਨ ਲਾ 25 ਚੌਕਾ 10, 10,000 ਦੀ ਬਣ ਗਈ ਇਹਦੇ ਮੁਕਾਬਲੇ ਜੇ ਗੱਲ ਕਰੀਏ।
10, ਹਾਂਜੀ ਹਾਂ। ਇਹਦੇ ਮੁਕਾਬਲੇ 'ਚ ਹਾਂਜੀ ਹਾਂ।
ਅੱਛਾ, ਤੁਸੀਂ ਕਹਿੰਦੇ ਵੀ 10-20 ਵਾਰ ਰਾੜ ਫੂਕ ਕੇ ਸਤਿ ਸ੍ਰੀ ਅਕਾਲ ਬੁਲਾ ਦੂ ਇਹ ਤਾਂ।
ਹਾਂਜੀ ਹਾਂ, ਮੱਚ ਜਾਣੀ ਹੈ ਜੀ।
ਇਹ ਫਿਰ ਕਿੰਨੇ ਫੂਕ ਕੇ ਬੁਲਾਊਗੀ ਕੰਟੀਨਿਊ?
ਇਹ 'ਤੇ ਇੱਕ ਡੱਬਾ ਫੂਕੋ ਜੀ ਤੁਸੀਂ, ਕੰਟੀਨਿਊ ਅਸੀਂ ਗਰੰਟੀ ਦਿੰਦੇ ਹਾਂ ਜੀ।
ਹਾਂ, ਉਹ ਅੱਛਾ, ਉਹ ਅੱਛਾ, ਇਹ ਕੰਟੀਨਿਊ ਜੇ ਤੇ 10 ਫੂਕਾਂਗੇ ਤਾਂ ਊਂ ਤਾਂ ਬੰਦਾ ਹੌਲੀ ਹੌਲੀ ਤਾਂ ਕੰਮ ਲੈ ਸਕਦਾ।
ਪੂਰੀ ਪਾਵਰਫੁਲ ਮਸ਼ੀਨ ਆ ਜੀ। ਹਾਂਜੀ ਹਾਂਜੀ ਹਾਂਜੀ। ਕੰਮ ਹੌਲੀ ਹੌਲੀ ਇਹ 'ਤੇ ਲੈ ਸਕਦਾ, ਕੰਟੀਨਿਊ ਫੂਕਾਂਗੇ ਮਸ਼ੀਨ ਮੱਚ ਜਾਣੀ ਹੈ।
ਹਾਂ, ਇਹਦੇ ਪੂਰਾ ਕੰਟੀਨਿਊ ਡੱਬਾ ਫੂਕ ਕੇ ਵੀ ਐ ਮਾਰੂਗੀ, ਛਾਲਾਂ ਮਾਰੂਗੀ।
ਫੇਰ ਵੀ ਵਧੀਆ ਚੱਲੂਗੀ ਜੀ ਟੰਗ। ਹਾਂ, ਪੂਰਾ ਦਿਨ ਟਾਂਕੇ ਟੁੰਕੇ 'ਤੇ ਚਲਾਓ, ਕੋਈ ਦਿੱਕਤ ਨਹੀਂ ਹੈਗੀ ਟਾਂਕਿਆਂ 'ਤੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਇਹ ਮੁੱਖ ਕਾਰਨ ਦੋਸਤੋ ਇਹ ਆ ਵੀ ਗਿਣਤੀ ਕਰ ਲਓ ਇਹਨਾਂ ਚੀਜ਼ਾਂ ਦੀ। ਫਿਰ ਆ ਦੇਖੋ,
ਆਹ ਕਪੈਸਿਟਰ ਦੇਖ ਲਓ ਇਹਦੇ 'ਚ ਸਿਰਫ।
ਅੱਧੀ ਗਿੱਠ ਤਾਂ ਉਹੀ ਖਾਲੀ ਪਈ ਆ, ਫਿਰ ਆਹ ਚੀਜ਼ ਐਂ ਖਾਲੀ ਪਈ ਆ।
ਹਾਂਜੀ ਹਾਂ।
ਹੁਣ ਇਹਦੇ ਤਾਂ ਥਾਂ ਹੀ ਨਹੀਂ ਛੱਡਿਆ ਕਿਤੇ ਉਂਗਲ ਫੇਰਨ ਨੂੰ। ਆਹ ਦੇਖੋ, ਛੱਡੀ ਆ ਕੋਈ ਜਗ੍ਹਾ ਕਿਸੇ ਪਾਸਿਓਂ ਵੀ?
ਇੱਧਰ ਕਪੈਸਿਟਰ ਵੀ ਦਿਖਾਓ ਸਾਡੇ। ਆ ਦੇਖੋ, ਇਹ 'ਚ ਕਪੈਸਿਟਰ ਸਿਰਫ 3 ਲੱਗੇ ਨੇ।
ਹਾਂ, ਠੀਕ ਹੈ ਜੀ।
ਅਸੀਂ ਕਪੈਸਿਟਰ ਵੀ ਦੇਖੋ ਵੱਡੇ 4 ਕਪੈਸਿਟਰ ਲਾਏ ਨੇ, ਪੂਰੀ ਕਾਰਡ ਹੀ ਲਾਏ ਜੀ ਕਪੈਸਿਟਰ ਕਾਰਡ।
ਹਾਂ, ਅੱਛਾ, ਇਹ ਛੋਟੇ ਨੇ ਹਨਾ ਜੀ, ਇਹ ਵੱਡੇ ਨੇ ਹਨਾ।
ਇਹ ਛੋਟੇ ਕਪੈਸਿਟਰ ਲੱਗੇ ਨੇ। ਹਾਂਜੀ ਹਾਂ।
ਬਾਕੀ ਭਾਈ ਬਾਕੀ ਜਗ੍ਹਾ ਹੀ ਨਹੀਂ ਹੈਗੀ ਕਿਤੇ।
ਹਰ
ਇਹਨਾਂ ਨੇ ਇਹਨੂੰ ਮਤਲਬ ਦਿਖਾਵਾ ਨਹੀਂ ਕੀਤਾ ਵੀ ਵੱਡਾ ਕਰਕੇ ਕਹਦੀ ਵੀ ਇਹ ਤਾਂ ਹੋਰ ਮਹਿੰਗੀ ਆ ਹਨਾ।
ਹਾਂਜੀ।
ਜਗ੍ਹਾ ਦਾ ਦਿਖਾਵਾ ਨਹੀਂ ਕੀਤਾ ਇਹਨਾਂ ਨੇ, ਦਿਖਾਵਾ ਨਹੀਂ ਕੀਤਾ, ਕੰਮ ਕੀਤਾਗਾ। ਇੱਥੇ ਕੱਲਾ ਦਿਖਾਵਾ ਹੀ ਆ ਪੱਲੇ ਇਹਦੇ। ਲਓ।
ਇਹ 'ਚ ਕੁਛ ਨਹੀਂ ਹੈਗਾ ਜੀ, ਇੱਕ ਕਾਰਡ ਆ, ਮਸ਼ੀਨ ਬਾਕੀ ਖਾਲੀ ਪਈ ਆ। ਜਦੋਂ ਖਰਾਬ ਹੋ ਗਈ ਸੁੱਟ ਦੋ, ਇਹਦਾ ਕੋਈ ਹੱਲ ਨਹੀਂ।
ਇਹੀ ਕਾਰਨ ਆ ਬਾਈ।
ਆਹ ਸਾਡੀ ਰਿਪੇਅਰ ਵੀ ਹੋਊਗੀ ਜੀ।
ਅੱਛਾ, ਬਾਹਲੇ ਵੀਰ ਤਾਂ ਇਹਨਾਂ ਦੀਆਂ ਗਾਰੰਟੀਆਂ ਵੀ ਦੇਈ ਜਾਂਦੇ ਨੇ ਜੀ ਕਿ ਫੋਨ ਤੇ ਫੋਨ ਤੇ ਨਹੀਂ ਹੁੰਦੀ?
ਗਰੰਟੀ ਨਿਭਾਉਂਦੇ ਨਹੀਂ ਹੈਗੇ ਜੀ, ਗਰੰਟੀ ਦੇ ਦਿੰਦੇ ਹਾਂ। ਹਾਂਜੀ, ਇਹਦੀ ਫੁੱਲ ਗਰੰਟੀ ਦਿੰਦੇ ਹਾਂ ਅਸੀਂ, ਗਰੰਟੀ ਨਿਭਾਉਣੇ ਵੀ ਆ ਜੀ।
ਅੱਛਾ, ਇਹਦੀ ਜੀ?
ਹਾਂਜੀ ਹਾਂ।
ਅੱਛਾ, ਮੰਨ ਲਓ ਜੇ ਲੈਣੀ ਹੋਵੇ ਮਿਲ ਤਾਂ ਸਕਦੀ ਆ ਪਰ।
ਹਾਂ, ਸਿੰਗਲ ਕਾਰਡ ਦੀ ਦੇ ਦਾਂਗੇ ਜੀ, ਪਰ ਨੋ ਗਰੰਟੀ, ਸਾਡੀ ਕੋਈ ਗਰੰਟੀ ਨਹੀਂ ਹੋਣੀ ਇਹ ਮਸ਼ੀਨ ਦੀ, ਨੋ ਗਰੰਟੀ।
ਅੱਛਾ, ਹਾਂ, ਮੈਨੂੰ ਲੱਗਦਾ ਤੁਸੀਂ ਵੇਚ ਕੇ ਖੁਸ਼ ਨਹੀਂ ਇਹਨੂੰ।
ਅਸੀਂ ਵੇਚੀ ਇੱਕ ਵੀ ਮਸ਼ੀਨ ਨਹੀਂ ਵੇਚੀ ਅੱਜ ਤੱਕ ਆਪਣੀ ਸ਼ਾਪ 'ਤੇ। ਇਹ ਦਿਖਾਉਣ ਵਾਸਤੇ ਰੱਖੀ ਹੈ, ਕਿਉਂਕਿ ਸਾਨੂੰ ਤਸੱਲੀ ਨਹੀਂ ਇਹ ਮਸ਼ੀਨ ਦੇ ਕੇ ਕਸਟਮਰ ਨੂੰ।
ਅੱਛਾ, ਇਹ ਦਿਖਾਉਣ ਵਾਸਤੇ ਹੀ ਰੱਖੀ ਆ ਇਕੱਲੀ।
ਕਸਟਮਰ ਦਾ 10 ਰਾੜਾਂ ਫੂਕ ਕੇ ਉਰੇ ਸੁੱਟ ਦੂ ਲਿਆ ਕੇ ਵੀ ਮੱਚ ਗਈ, ਪਹਿਲਾਂ ਹੀ ਵਧੀਆ ਦੇ ਜਾਂਦੇ।
ਹਾਂ, ਅਗਲਾ ਬੱਗ ਵੀ ਮਾਰਦਾ ਬਾਹਰੋਂ ਖੜ ਕੇ ਵੀ ਆਹ ਕੀ ਕੂੜਾ ਦੇਤਾ ਹਨਾ।
ਹਾਂ, ਬਾਕੀ ਮੈਂ ਕੂੜਾ ਦੇ ਦਿੱਤਾ, ਤੁਸੀਂ ਪੈਸੇ ਪਹਿਲਾਂ ਹੀ ਵੱਧ ਲੈ ਲੈਂਦੇ, ਮਸ਼ੀਨ ਵਧੀਆ ਦੇ ਦਿੰਦੇ ਸਾਨੂੰ ਇੱਕ ਵਾਰੀ ਉਹ।
ਬਿਲਕੁਲ। ਹਾਂ, ਅਗਲਾ ਕਹਿੰਦਾ ਹੁੰਦਾ।
ਹਾਂ।
ਹੁਣ ਗੱਲ ਇੱਥੇ ਆ ਜੀ, ਜਿਹੜੀ ਗੱਲ ਮੈਂ ਦੱਸਦਾ ਵੀ ਇਹ ਨਾ ਲਾਂਭਾ ਖੱਟ ਕੇ ਖੁਸ਼ ਨਹੀਂ। ਹੁਣ ਇਹਨਾਂ ਨਾਲ ਮੇਰਾ 7-8 ਮਹੀਨਿਆਂ ਦਾ ਵਾਹ ਪਿਆ ਹੋਇਆਗਾ, ਨਹੀਂ ਤਾਂ ਨਾ ਇੱਕ ਵੀਡੀਓ ਤੋਂ ਬਾਅਦ ਦੂਜੀ ਵੀਡੀਓ ਤੇ ਜਦੋਂ ਮਾੜੀ ਚੀਜ਼ ਹੋਵੇ ਸੱਚ ਕਰਕੇ ਜਾਣਿਓ, ਲੋਕ ਗਾਲਾਂ ਕੱਢਣ ਲੱਗ ਜਾਂਦੇ ਨੇ। ਇਹਨਾਂ ਵਾਲੀ ਦੂਜੀ ਵੀਡੀਓ ਤੇ ਅਗਲਾ ਲਿਖਿਆ ਥੱਲੇ ਪੜ੍ਹ ਲਿਓ ਪੁਰਾਣੀ ਵੀਡੀਓ ਲੱਭ ਕੇ ਵੀ ਬਾਈ ਵਧੀਆ ਚੀਜ਼ ਮਿਲੀ ਆ ਸਾਨੂੰ। ਇੱਕ ਹੋਰ ਗੱਲ ਇਹਨਾਂ ਦੀ, ਇੱਕ ਵੀਰ ਨੇ ਮੈਨੂੰ ਫੋਨ ਕਰਕੇ ਕਹੀ, ਕਹਿੰਦਾ ਬਾਈ ਅਸੀਂ ਉਹਨਾਂ ਨੂੰ ਜਾ ਕੇ ਕਿਹਾ ਵੀ ਅਸੀਂ ਤਾਂ ਇਕੱਲਾ ਦੇਖਣ ਆਏ ਆ, ਲੈਣੀ ਨਹੀਂ। ਕਹਿੰਦਾ ਬਾਈ ਸਾਹਮਣੇ ਮੱਘੀ ਚਾਹ ਜਿਹੜਾ ਤੁਸੀਂ ਕਹਿੰਦੇ ਹੋ ਮਸ਼ਹੂਰ ਆ, ਉਹ ਤਾਂ ਸਾਨੂੰ ਚਾਹ ਪਈ ਹੋਈ, ਪਹਿਲਾਂ ਚਾਹ ਪੀਓ, ਲੈ ਕੇ ਜਾਇਓ ਨਾ ਜਾਇਓ। ਕਹਿੰਦਾ ਯਾਰ ਅਸੀਂ ਫਿਰ ਲੈ ਕੇ ਗਏ।
ਹਾਂਜੀ ਹਾਂ।
ਆ ਬੰਦੇ ਦੀ ਕੁਆਲਿਟੀ ਹੁੰਦੀ ਆ, ਤੁਹਾਡੀ ਇੱਜ਼ਤ ਕਰੇ ਦੁਕਾਨ ਤੇ। ਇਹ ਵੀ ਦੁਕਾਨਦਾਰ ਆ, ਤੁਸੀਂ ਵੀ ਦੁਕਾਨਦਾਰ ਹੋ, ਤੁਸੀਂ ਤਾਂ ਲੈਣਾ ਹੋਇਆ ਉਹਨਾਂ ਕੋਲ ਹੈ ਨਾ। ਜੇ ਤੁਹਾਡੀ ਇੱਜ਼ਤ ਕਰੂ ਬੰਦਾ, ਪਿਆਰ ਦੇਊਗਾ, ਫਿਰ ਸਾਡਾ ਮੋਹ ਵੀ ਬਣ ਜਾਂਦਾ ਹੁੰਦਾ ਯਾਰ ਵੀ ਬੰਦਾ ਹੀ ਘੈਂਟ ਆ। ਅਨਵਰ ਜੀ ਹੋਣੀ ਸੱਚੀ ਬੰਦੇ ਘੈਂਟ ਨੇ, ਕੱਲੇ ਐ ਨਹੀਂ ਵੀ ਕੱਲੀ ਖਾਲੀ ਪੀਲੀ ਇੱਜ਼ਤ, ਚੀਜ਼ ਵੀ ਕੁਆਲਿਟੀ ਉਹ ਤੁਹਾਡੇ ਸਾਹਮਣੇ ਧਰਤੀ। ਹੋਰ ਵੀ ਦਿਖਾਉਣੇ ਆ, ਵੀਡੀਓ ਨਾਲ ਜੁੜੇ ਰਹੋ ਜੀ। ਅੱਛਾ ਦਰਸ਼ਕੋ, ਇਹਨਾਂ ਨੂੰ ਨਾ ਮੈਂ ਇੱਕ ਚੀਜ਼ ਹੋਰ ਆਖਿਆ ਵੀ ਬਾਈ ਆਹ ਜਿਵੇਂ ਹੁਣ ਆਹ 10 ਨੰਬਰ ਹੈ ਨਾ ਜੀ, ਬਾਹਲੇ ਵੀਰਾਂ ਦੇ ਮੈਸੇਜ ਆਏ ਯਾਰ ਕੋਈ 8 ਨੰਬਰ ਰਾਡ ਵਾਲੀ ਮਸ਼ੀਨ ਮਿਲ ਜੂਗੀ, ਰੇਟ ਦਾ ਮਾਰਕੀਟ ਨਾਲੋਂ ਸਸਤਾ ਮਿਲ ਜੂਗਾ।
ਹਾਂਜੀ, ਇਹ 10 ਹੈ ਜੀ।
ਉਹ ਮੈਂ ਇਹਨਾਂ ਨੂੰ ਆਖਿਆ ਮੈਂ ਬਾਈ ਉਹ ਦੱਸੋ, ਕਿਉਂਕਿ ਮਸ਼ੀਨਾਂ ਤਾਂ ਇਹਨਾਂ ਕੋਲੇ ਵੱਡੀਆਂ ਵੀ ਪਈਆਂ ਨੇ, ਜਿਹੜੇ ਉਹ ਕਿਹੜੀਆਂ ਹੁੰਦੇ ਨੇ ਉਹ ਟਰੰਕ ਜੇ ਵਰਗੀਆਂ ਪੁਰਾਣੀਆਂ ਹਨਾ ਜੀ, ਉਹ ਵੀ ਹੈਗੀਆਂ ਨੇ।
ਹਾਂਜੀ ਹਾਂ, ਵੱਡੀ ਵੱਡੀ ਹੈ ਪੁਰਾਣੀ, ਉਹ ਵੀ ਹੁੰਦੀ ਹੈ ਜੀ, ਰਿਪੇਅਰ ਵੀ ਕਰ ਦਿੰਦੇ ਹਾਂ ਜੀ।
ਅੱਛਾ, ਰਿਪੇਅਰ ਵੀ ਕਰ ਦਿੰਦੇ ਹੋ ਵਾਢੇ ਵਾਲਾ?
ਹਾਂਜੀ ਹਾਂ, ਵਾਢੇ ਵਾਲਾ ਜੀ।
ਠੀਕ ਆ। ਅੱਛਾ, ਹੁਣ ਜਿਹੜਾ ਦਰਸ਼ਕਾਂ ਦਾ ਸਵਾਲ ਸੀ ਵੀ 8 ਨੰਬਰ ਰਾਡ ਚੱਲੂ, ਇਹਤੇ ਚੱਲੂਗਾ ਜੀ?
ਹਾਂਜੀ, ਬਿਲਕੁਲ ਚੱਲੂਗਾ ਜੀ। ਇਹ ਮਸ਼ੀਨ 'ਤੇ 8 ਨੰਬਰ ਰਾਡ ਵੀ ਚੱਲੂਗਾ ਜੀ।
ਠੀਕ ਹੈ ਜੀ।
ਹਾਂਜੀ।
ਅੱਛਾ, ਗੱਲ ਐ ਆ ਦਰਸ਼ਕੋ, ਬੰਦੇ ਦੀਆਂ ਜ਼ਬਾਨਾਂ ਹੀ ਹੁੰਦੀਆਂ ਨੇਗੀਆਂ। ਪਹਿਲਾਂ ਵਾਲੀ ਖੋਲ ਕੇ ਦਿਖਾਤੀ, ਟਾਈਮ ਦੀ ਵੀ ਘਾਟ ਹੁੰਦੀ ਆ, ਸਾਰਾ ਕੁਝ ਹੁੰਦਾ ਹਨਾ, ਵੀ ਇਹਨੂੰ ਜੇ ਖੋਲ ਕੇ ਕੋਈ ਦੇਖੇ ਤਾਂ ਪਈ ਆ ਪਰ ਉਹਦੇ ਵਾਂਗੂ।
ਉਸਰੀ ਹੈ ਜੀ, ਬਿਲਕੁਲ ਉਸਰੀ ਹੈ, ਚਾਰ ਕਾਰਡ ਨੇ।
ਅੱਛਾ, ਜਮਾ ਫੁੱਲ ਕਰੀ ਪਿਆ।
ਹਾਂਜੀ ਹਾਂ, ਫੁੱਲ ਕਰੀ ਪਈ ਹੈ। ਹਾਂਜੀ।
ਠੀਕ ਹੈ ਜੀ। ਤੇ ਜੇ 8 ਨੰਬਰ ਰਾਡ ਚਲਾਉਣਾ ਤਾਂ ਕਿੰਨਾ ਚਿਰ ਚੱਲੂ ਕੰਟੀਨਿਊ?
ਇਹ 'ਤੇ 8 ਨੰਬਰ ਰਾੜਾ ਦਾ ਇੱਕ ਡੱਬਾ ਜੀ, ਲਗਾਤਾਰ ਚਲਾ ਸਕਦੇ ਹਾਂ ਕੰਟੀਨਿਊ।
ਕੰਟੀਨਿਊ। ਠੀਕ ਆ।
ਹਾਂ।
ਅੱਛਾ, ਮੰਨ ਲਓ ਜਿਹੜੇ ਟਰਾਲੀਆਂ ਟਰੂਲੀਆਂ ਬਣਾਉਂਦੇ ਨੇ ਉਹਨਾਂ ਦੇ ਕੰਮ ਦੀ ਆ।
ਹਾਂ, ਰਿਪੇਅਰਾਂ 'ਤੇ, ਟਰਾਲੀ 'ਤੇ ਹੁੱਕ ਵੈਲਡਿੰਗ ਕਰਨੀ, 8 ਨੰਬਰ ਰਾਡ ਦੀ ਵਰਤੋਂ ਹੁੰਦੀ ਹੈ ਤਾਂ ਇਹ ਮਸ਼ੀਨ 8 ਨੰਬਰ ਵੀ ਚਲਾਊਗੀ।
ਠੀਕ ਹੈ ਜੀ।
10 ਤਾਂ ਚਲਾਊਗੀ ਚਲਾਊਗੀ, ਦੋ ਡੱਬੇ, ਲੇਕਿਨ 8 ਦਾ ਵੀ ਇੱਕ ਡੱਬਾ ਇਹ 'ਤੇ ਚਲਾ ਸਕਦੇ ਹਾਂ।
ਠੀਕ ਹੈ ਜੀ।
ਹਾਂਜੀ ਹਾਂ, ਬਹੁਤ ਵਧੀਆ ਮਸ਼ੀਨ ਹੈ।
ਮੰਨ ਲਓ ਵੀ 8 ਦਾ ਕਿੰਨਾ ਕੁ ਫਿਰ ਰੈਸਟ, ਮਾੜੀ ਮੋਟੀ ਰੈਸਟ ਤਾਂ ਚਲੋ ਵੈਸੇ ਵੀ ਹੋ ਜਾਂਦੀ ਹੈ ਨਾ।
ਹਾਂ, ਥੋੜ੍ਹੀ ਮੋਟੀ ਰੈਸਟ ਇੰਨੀ ਕੁ ਤਾਂ ਵੈਸੇ ਬੰਦਾ ਚਾਹ ਚੂਹ ਪੀਣ ਲੱਗ ਜਾਂਦਾ, ਫਿਰ ਇੰਨਾ ਕਰੀ ਜਾਂਦਾ ਜੀ।
ਹਾਂ ਹਾਂ, ਬਿਲਕੁਲ ਜੀ ਬਿਲਕੁਲ। ਗੱਲ ਇਹ ਆ ਵੀ ਇਹਨਾਂ ਦੀ ਚੀਜ਼ ਦੇ ਵਿੱਚ ਤੁਹਾਨੂੰ ਜਿਵੇਂ ਪਹਿਲਾਂ ਦੱਸਤਾ ਵੀ ਜੇ ਮਾੜੀ ਹੋਈ ਤਾਂ ਇਹ ਦੱਸ ਦੇਣਗੇ। ਚੀਜ਼ ਇਹਨਾਂ ਦੀ ਕੁਆਲਿਟੀ ਆਪ ਤਿਆਰ ਕਰਦੇ, ਅਸੈਂਬਲ ਆਪ ਕਰਦੇ ਸਰ।
ਅਸੈਂਬਲ ਆਪ ਕਰਦੇ, ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਇਹਨਾਂ ਦੀ ਐਂ ਕਹਿ ਲਓ ਵੀ ਫੈਕਟਰੀ ਨਿੱਕੀ ਆ, ਦਿਲ ਵੱਡੇ ਨੇ।
ਹਾਂਜੀ।
ਤੇ ਜਿਹੜਾ ਖੰਨਾ ਰੋਡ ਤੇ ਮੱਗੀ ਚਾਹ ਵਾਲੇ ਦੇ ਸਾਹਮਣੇ ਹਨਾ ਜੀ, ਉਹ ਅਸੀਂ ਮਸ਼ਹੂਰ ਪਹਿਲਾਂ ਦੱਸਤਾ ਵੀ ਕਿਉਂ ਆ, ਕਿਉਂ ਉਹਦਾ ਨਾਮ ਲੈਂਦੇ ਆ।
ਮੱਗੀ ਚਾਲ ਆ ਬਿਲਕੁਲ ਜੀ।
ਬਹੁਤ ਪੁਰਾਣੀ ਚਾਹ ਦੁਕਾਨ ਹੋਣ ਕਰਕੇ ਬਹੁਤ ਲੰਮਾ ਇੱਕ ਨਾਮੀ ਆ ਵੈਸੇ ਵੀ।
ਹਾਂਜੀ ਹਾਂਜੀ
ਇਹਨਾਂ ਦੀ ਹੈਗੀ ਆ ਗਲੈਕਸੀ ਵੈਲਡਿੰਗ ਵਰਕਸ ਜੀ, ਮਕੈਨੀਕਲ ਵਰਕਸ ਸੌਰੀ।
ਹਾਂਜੀ ਹਾਂਜੀ ਹਾਂਜੀ, ਮਕੈਨੀਕਲ ਵਰਕਸ, ਹਾਂਜੀ
ਤੇ ਇੱਥੇ ਆਉਣਾ ਅਨਵਰ ਜੀ ਕੋਲੇ। ਮੈਂ ਕਹਿਣਾ ਚਾਹੇ ਛੋਟੀ ਮਸ਼ੀਨ ਘੱਟ ਪੈਸਿਆਂ ਲਈ ਆ ਕੇ ਇੱਕ ਵਾਰੀ ਚੈੱਕ ਕਰ ਲਓ, ਫਿਰ ਬਾਅਦ ਤਾਂ ਤੁਹਾਡਾ ਪਈ ਜਾਣਾ, ਮੁੜ ਕੇ ਤੁਹਾਡੀ ਲਿਹਾਜ਼ ਨਹੀਂ ਟੁੱਟਣੀ। ਕਾਰਨ ਇਹ ਆ ਵੀ ਚੀਜ਼ਾਂ ਘੈਂਟ ਦਿੰਦੇ ਨੇ। ਅੱਛਾ, ਇੱਕ ਮਿੱਗ ਦੀ ਵੀਡੀਓ ਪਾਈ ਸੀ ਆਪਾਂ ਨੇ ਹਨਾ ਜੀ, ਕਿੰਨੀਆਂ ਕੁ ਵਿਕ ਗਈਆਂ ਜੀ?
ਹਾਂਜੀ ਹਾਂਜੀ। ਮਿੱਗ ਵਧੀਆ ਵਿਕੀ ਸਾਡੀ।
ਅੱਛਾ, ਹੁਣ ਆਰਡਰ ਦੇਈ ਜਾਂਦੇ ਹੋ?
ਹਾਂਜੀ ਹਾਂ, ਆਰਡਰ ਦੀ ਜਾਂਦੇ ਜੀ।
ਕਿੰਨੀਆਂ ਕੁ? ਮੈਨੂੰ ਸੁਣਿਆ ਸੀਗਾ ਵੀ ਪੈਂਡਿੰਗ ਆਰਡਰ ਪਏ ਨੇ, ਵੀ ਉਹਨਾਂ ਮਾਲ ਨਹੀਂ ਤਿਆਰ ਆ ਰਿਹਾ ਜਾਂ।
ਮਾਲ ਉਹ ਅਸਲ ਤਿਆਰ ਘੱਟ ਹੋ ਰਿਹਾ ਜੀ, ਹਲਕਾ ਮਾਲ ਤਾਂ ਹੈਗਾ, ਲੇਕਿਨ ਸਾਡਾ ਜੀਅ ਨਹੀਂ ਕਰਦਾ, ਅਸੀਂ ਵਧੀਆ ਬਣਾ ਕੇ ਵੇਚਦੇ ਹਾਂ, ਇਸ ਕਰਕੇ ਆਰਡਰ ਜ਼ਿਆਦਾ ਅਤੇ ਹਜੇ ਮਾਲ ਤਿਆਰ ਨਹੀਂ ਉਨਾ ਹੋ ਰਿਹਾ, ਪੈਂਡਿੰਗ 'ਚ ਪਏ ਨੇ।
ਹਾਂ ਠੀਕ ਆ। ਅੱਛਾ, ਮਤਲਬ ਵੀ ਹਾਂ ਪੈਂਡਿੰਗ 'ਚ ਪਏ ਨੇ ਆਰਡਰ ਵੀ। ਕਿੰਨੇ ਕੁ ਪੈਂਡਿੰਗ 'ਚ ਪਏ ਨੇ ਇਸ ਟਾਈਮ?
ਹੋਣਗੇ 20-25 ਆਰਡਰ ਹੋਣਗੇ ਜੀ।
ਇਸ ਟਾਈਮ ਹੌਲੀ ਹੌਲੀ ਤਿਆਰ ਕਰ ਕਰਕੇ ਦੇ, ਕਿਉਂਕਿ ਇੱਧਰ ਜ਼ਿਆਦਾ ਧਿਆਨ ਹੋ ਜਾਂਦਾ ਹਨਾ ਜੀ।
ਹਾਂਜੀ ਹਾਂਜੀ, ਹੌਲੀ ਹੌਲੀ ਇੱਧਰ ਧਿਆਨ ਹੈ ਜੀ। ਹਾਂਜੀ ਹਾਂ, ਫਿਰ ਸਹੀ ਗੱਲ ਹੈ।
ਹਾਂ, ਹੋ ਜਾਂਦਾ ਹੈਗਾ। ਮੰਨ ਲਓ ਇਹ ਆ ਵੀ ਥੋੜ੍ਹਾ ਜਿਹਾ ਪੈਂਡਿੰਗ, ਜੇ ਵਧੀਆ ਕੁਆਲਿਟੀ ਦੀ ਲੈਣੀ ਆ ਨਾ, ਪੈਂਡਿੰਗ 'ਚ ਆਰਡਰ ਨੇਗੇ, ਮਿਲ ਤਾਂ ਜਾਊਗੀ ਤਿਆਰ, ਇਹ ਆਪ ਕਰਦੇ ਨੇ, ਇਸ ਕਰਕੇ ਥੋੜ੍ਹਾ ਜਿਹਾ ਟਾਈਮ ਲੈ ਜਾਂਦੇ। ਕਾਰਨ ਕੀ ਆ, ਜਿਹੜੀਆਂ ਛੋਟੀਆਂ ਆਹ ਮਸ਼ੀਨਾਂ ਨੇ ਇਹਨਾਂ ਦਾ ਵੀ ਡਿਮਾਂਡ ਵੱਧ ਆ, ਫਿਰ ਹੁਣ ਇਹ ਹਰੇਕ ਬੰਦੇ ਤੋਂ ਤਿਆਰ ਨਹੀਂ ਕਰਾਉਂਦੇ। ਮਾੜਾ ਮਾਲ ਤਾਂ ਹਰੇਕ ਬੰਦੇ ਤੋਂ ਤਿਆਰ ਕਰਾਇਆ ਜਾ ਸਕਦਾ, ਜਿਹੜਾ ਵਧੀਆ ਮਾਲ ਆ ਉਹ ਆਪ ਤਿਆਰ ਕੀਤਾ ਜਾਂਦਾ ਹੁੰਦਾ ਹੈਗਾ। ਫਿਰ ਆਪਦੇ ਆਪ 'ਤੇ ਭਰੋਸਾ ਹੁੰਦਾ ਵੀ ਮੈਂ ਕੀਤੀ ਆ ਚੀਜ਼ ਤਿਆਰ, ਵੀ ਮੈਂ ਮਾੜੀ ਨਹੀਂ ਕੀਤੀ, ਹਨਾ ਜੀ ਅਨਵਰ ਜੀ?
ਹਾਂਜੀ ਹਾਂ, ਬਿਲਕੁਲ ਬਿਲਕੁਲ।
ਇਹੀ ਹੈ ਗੱਲ। ਅਨਵਰ ਜੀ, ਹੁਣ ਇਹਦਾ ਰੇਟ ਜ਼ਰੂਰ ਦੱਸ ਦਿਓ ਦਰਸ਼ਕਾਂ ਨੂੰ, ਸੌਖਾ ਰਹਿੰਦਾ ਹੈਗਾ ਹਨਾ ਪਤਾ ਕਰਨਾ।
ਇਹਦਾ ਰੇਟ 8 ਨੰਬਰ ਮਸ਼ੀਨ ਵਾਲੀ ਦਾ 8500 ਰੁਪਏ ਆ ਜੀ।
ਅੱਛਾ ਜੀ, ਤੇ ਇਦੋਂ ਘੱਟ ਵਾਲੀ ਜੇ ਕੋਈ ਲੈਣੀ ਹੋਵੇ?
ਹਾਂਜੀ ਹਾਂ, ਇੱਦੋਂ ਘੱਟ ਵੀ ਮਿਲ ਜੂਗੀ ਜੀ ਤੁਹਾਨੂੰ ਆਪਣਾ, ਇਹ ਮਿਲ ਜਾਣੀ ਆ ਆਪਣੀ 7500 ਰੁਪਏ ਦੀ ਜੀ ਇਹ ਵਾਲੀ ਮਸ਼ੀਨ।
ਅੱਛਾ ਜੀ, ਇਹ ਵੀ 10 ਨੰਬਰ ਰਾਡ ਚਲਾਓ।
ਹਾਂ, ਇਹ 10 ਨੰਬਰ ਜੀ। ਹਾਂ, 8 ਨੰਬਰ ਆ, ਐਮਰਜੈਂਸੀ 5-10 ਰਾੜਾ ਚਲਾ ਸਕਦੇ ਤੇ 10 ਨੰਬਰ ਜ਼ਿਆਦਾ ਚਲਾ ਸਕਦੇ ਆ ਇਹਦੇ ਦਾ।
ਠੀਕ ਆ। ਅੱਛਾ, 10 ਨੰਬਰ ਤਾਂ ਕੰਟੀਨਿਊ ਚੱਲੀ ਜਾਊ।
ਹਾਂਜੀ ਹਾਂ, ਇਹ ਹਾਂਜੀ, ਇਹ 7500 ਰੁਪਏ ਦੀ, ਇਹ 8500 ਰੁਪਏ ਦੀ ਜੀ।
ਠੀਕ ਹੈ ਜੀ, ਠੀਕ ਹੈ ਜੀ। ਕੁੱਲ ਮਿਲਾ ਕੇ ਬਾਈ ਤੁਹਾਡੇ ਸਾਹਮਣੇ ਦੱਸ ਕੀ ਦੇਈ ਜਾਂਦੇ ਨੇ ਬਾਈ, ਇਹਦੇ ਕਿਤੇ 7500 ਲਾ ਕੇ ਵੀ ਅਗਲਾ ਤਾਂ ਕਹਿ ਕੇ ਚੁਕਾਉਂਦਾ ਵੀ 7500 ਦਿਓ, ਚੱਲੂਗੀ ਤੁਹਾਡੀ ਚੱਲੂਗੀ।
ਹਾਂਜੀ ਹਾਂ,
ਇਹ ਕਹਿੰਦੇ 5-10 ਚੱਲਣਗੀਆਂ, ਬਾਹਲੀਆਂ ਨਹੀਂ ਚੱਲਦੀਆਂ। ਸੱਚ ਜਿਹਾ ਕੰਮ ਕਰਦੇ ਨੇ ਹਨਾ। ਬਾਕੀ ਹੋਰ ਇਦੋਂ ਵੱਡੀਆਂ ਮਸ਼ੀਨਾਂ ਸਾਰੀਆਂ ਮਿਲ ਜਾਣਗੀਆਂ?
ਵੱਡੀਆਂ ਸਾਰੀਆਂ ਨੇ ਜੀ, 8 ਨੰਬਰ ਰਾਡ ਤੱਕ ਕੰਟੀਨਿਊ ਚਲਾਉਣੀਆਂ ਨੇ, ਵੱਡੀਆਂ ਮਸ਼ੀਨਾਂ ਵੀ ਸਾਡੇ ਕੋਲ ਸਾਰੀਆਂ ਨੇ ਜੀ।
ਹਾਂ ਠੀਕ ਹੈ ਜੀ।
ਹਾਂਜੀ
ਬਾਕੀ ਬਾਈ ਜਾਣਕਾਰੀ ਵਾਲੀ ਤਾਂ ਤੁਹਾਨੂੰ ਹੁੰਦੀ ਹੈ ਮਿਸਤਰੀ ਵੀਰਾਂ ਨੂੰ, ਮੈਂ ਇਹਨਾਂ ਨੂੰ ਓਨੇ ਸਵਾਲ ਨਹੀਂ ਕਰ ਸਕਦਾ, ਤੁਸੀਂ ਫੋਨ ਤੇ ਪੁੱਛ ਲਓ, ਜਿਹੜੀ ਕੋਈ ਲੈ ਕੇ ਜਾਣੀ ਹੈ ਇਹਨਾਂ ਤੋਂ ਪੁੱਛ ਕੇ ਲੈ ਜਾਓ। ਐਡਰੈਸ ਨੰਬਰ ਸਕਰੀਨ ਤੇ ਲਿਖਿਆ ਹੋਇਆ ਹੈਗਾ। ਗੱਲ ਹੁਣ ਇੱਥੇ ਆ ਕੇ ਨਿਬੜਦੀ ਆ ਬਾਈ, ਸ਼ੇਅਰ ਕਰ ਦਿਓ ਵੀਰ ਬਣ ਕੇ, ਵਧੀਆ ਕੁਆਲਿਟੀ ਦਾ ਕੰਮ ਆ ਨਾ, ਤੁਹਾਨੂੰ ਵੀ ਸੁੱਖ ਦੇਊਗਾ, ਇਹਨਾਂ ਨੂੰ ਵੀ, ਮੈਨੂੰ ਵੀ। ਜੇ ਮੈਂ ਹੁਣ 25-2500 ਵਾਲੇ ਦੀ ਐਡ ਕਰਨੀ ਹੋਈ ਮੈਨੂੰ ਵਾਧੂ ਮਿਲ ਜਾਣਗੀਆਂ, ਪਰ ਉੱਥੇ ਸਵਾਦ ਮੈਨੂੰ ਵੀ ਨਹੀਂ ਆਉਣਾ, ਤੁਹਾਨੂੰ ਤਾਂ ਪੈਸੇ ਖਰਾਬ ਕਰਕੇ ਆਊਗਾ ਹੀ ਕਿਉਂ, ਹਨਾ। ਸੋ ਬੇਨਤੀ ਹੋਈ ਆ, ਬਾਈ ਦਾ ਸਾਥ ਜ਼ਰੂਰ ਦਿਓ, ਕੰਮ ਪੂਰਾ ਘੈਂਟ ਆ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।